ओके 타이सरក្រាល ਰਿਹਾ ਸਰ ਕਿਰੀ ਗੈਂਟਾ ਲਿਖਾ ਤੇ ਕਿੰਨੇ ਮਾਮਲੇ ਬਣ ਗਏ ਇਹ ਅੱਜ ਸਾਨੂੰ ਕੋ ਇਨਫੋਰਮੇਸ਼ਨ ਮਿਲੀ ਪੀ ਇੱਕ ਗੁਰਪ੍ਰੀਤ ਸਿੰਘ ਗੋਲੀ ਜਿਹੜਾ ਇਹ ਕੋਟ ਦੀ ਉਹਦਾ ਰਹਿਣ ਵਾਲਾ ਹੈ ਤੇ ਗਰਵਾਸਪੁਰ ਡਿਸਟ੍ਰਿਕਟ ਦਾ ਇਸ ਦੇ ਖਿਲਾਫ ਜਿਹੜੇ ਕਾਫੀ ਸਖੀਨ ਜਿਹੜੇ ਮਾਮਲੇ ਦਰਜ ਆ 307 ਐਨਡੀਪੀ ਐਕਟ ਹਮਜ਼ੈ ਦੇ ਵਿੱਚ ਤੇ ਅੱਜ ਅਸੀਂ ਇਹਨੂੰ ਰੋਕ ਕੇ ਨਾਕਾ ਲਾ ਕੇ ਰੋਕਣ ਦੀ ਵੀ ਕੋਸ਼ਿਸ਼ ਕੀਤੀ ਇੰਨੇ ਜਿਹੜੀ ਗੱਡੀ ਸੀ ਉਹ ਜਿਹੜੀ ਮਲਾਜਮਾਂ ਦੇ ਵਿੱਚ ਲਿਆ ਕੇ ਸਿੱਧੀ ਰੀਟ ਕੀਤੀ ਜਿਹੜੀ ਕਾਰ ਦੇ ਵਿੱਚ ਮਾਰੀ ਉਸ ਤੋਂ ਬਾਅਦ ਇੰਨੀ ਗੱਡੀ ਪਜਾਲੀ ਅਸੀਂ ਇਹਨੂੰ ਚੇਸ ਕਰਕੇ ਇਹਨੂੰ ਅਰੈਸਟ ਕੀਤਾ ਇਸ ਦੇ ਖਿਲਾਫ ਮਨ ਦੀ ਜਿਹੜੀ ਆ ਉਹ ਕਾਰਵਾਈ ਕੀਤੀ ਐਫਆਰ ਜਿਹੜੀ ਐ ਰਜਿਸਟਰਡ ਕੀਤੀ ਗਈ ਆ ਇਸ ਤੋਂ ਇਲਾਵਾ ਇਹਦੇ ਵਿੱਚ ਇਹਨ ਇਨਵੈਸਟੀਗੇਸ਼ਨ ਕਰ ਰਹੇ ਆ ਟੈਕਨੀਕਲੀ ਵੀ ਇਸ ਤੋਂ ਇਲਾਵਾ ਇਹਨੂੰ ਜਿਹੜੀ ਪੁਸ਼ਕਿਸ਼ ਕੀਤੀ ਜਾ ਰਹੀ ਸਕਤੀਆਂ ਨਾਲ ਇਹਦੇ ਕਾਫੀ ਜਿਹੜੇ ਗੈਂਗਸਟਰ ਜਿਹੜੇ ਸੀ ਉਹਨਾਂ ਨਾਲ ਲਿੰਕ ਰਹੇ ਆ ਤੇ ਅੱਗੇ ਜਿਹੜੇ ਹੁਣ ਵੀ ਇਹਦੇ ਕੇਸ ਗੈਂਗਸਟਰ ਦੇ ਨਾਲ ਕਿਹੜੇ ਗੈਂਗ ਦੇ ਨਾਲ ਲਿੰਕ ਆ ਉਹ ਵੀ ਜਿਹੜੇ ਆ ਇਨਵੈਸਟੀਗੇਟ ਕਰ ਰਹੇ ਆ। ਸਰ ਜ਼ਿਆਦਾ ਕਿਹੜੀ ਗੈਂਗ ਨਾਲ ਲਿੰਕ ਰਹੇ ਆ? ਇਹਦੇ ਜ਼ਿਆਦਾ ਜੱਗੂ ਤੇ ਜਿਹੜਾ ਹਰੀ ਝਟਾਉ ਦੇ ਨਾਲ ਜਿਹੜੇ ਲਿੰਕ ਰਹੇ ਆ। ਸਰ ਹੁਣ ਤੱਕ 15 ਤੋਂ ਜ਼ਿਆਦਾ ਮਾਮਲੇ ਰਿਪੋਰਟੇ ਹੋਏ ਆ। ਇਹਨਾਂ ਚ ਜੀਪੀ ਸਰ ਦੀ ਦਵਾਈ ਦੇ ਵਿੱਚ ਆ ਜਿਸ ਤਰ੍ਹਾਂ ਇਹਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਸੀ। ਤੇ ਆਪਾਂ ਫੋਨਸਮ ਲਾਇਮਰ ਉੱਤੇ ਗੱਡੀ ਜੜਾਈ ਗੱਡੀ ਵਿੱਚ ਗੱਡੀ ਮਾਰੀ ਆ। ਥਾਗੇ ਪਾਰ ਵੀ ਕੋਈ ਆਇਆ ਸੀ ਹਮਲਾ ਕਰਨ ਵਾਸਤੇ ਕੋਈ ਕੁਝ ਕੀਤਾ ਸੀ ਹਾਂਜੀ ਇਹਨੂੰ ਸੀ ਥਾਣੇ ਤੇ ਜਿਹੜੇ ਲੱਗੇ ਆ ਕੇ ਜਿਹਨੇ ਇਹਨੇ ਗੱਡੀ ਜਿਹੜੀ ਹੈ ਜਾਲੀ ਸੀ ਇਹਨੂੰ ਹੀ ਚੇਜ਼ ਕਰ ਰਹੇ ਸੀ ਇਸ ਨੇ ਜਿਹੜੀ ਗੱਡੀ ਹੈ ਦੀ ਥਾਣੇ ਤੇ ਲੱਗੇ ਆ ਕੇ ਅਸੀਂ ਜਿਹੜੀ ਰੋਕ ਕੇ ਇਹਨੂੰ ਜਿਹੜਾ ਅਰੈਸਟ ਕਰ ਲਿਆ ਇਸ ਤੋਂ ਇਲਾਵਾ ਇਸੇ ਖਲਾਫ ਜਿਹੜੀ ਆ ਬੰਦੀ ਜਿਹੜੀ ਆ ਐਕਟ ਕਰ ਰਹੀ ਜਿਹੜੀ ਉਹ ਕੀਤੀ ਗਈ ਹੈ